ਆ ਦੋ ਮੁੰਡੇ ਲਈ ਜਾ ਰਹੇ ਸੀ ਅਜਿਹਾ 2 ਕਿੱਲੋ ਸਮਾਨ ਕਿ ਜਦੋਂ ਪੁਲਿਸ ਨੂੰ ਲੱਗੀ ਭਿਣਕ ਤਾਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। amritsar ਪੁਲਿਸ ਦੀ ਕਾਊਂਟਰ ਇੰਟੈਲੀਜੈਂਸੀ ਵੱਲੋਂ ਪਿਛਲੇ ਦਿਨ ਇੱਕ ਨੌਜਵਾਨ ਨੂੰ 10 ਕਿਲੋਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਬਾਅਦ ਵਿੱਚ ਪੁਲਿਸ ਨੇ ਉਸਦੇ ਇੱਕ ਹੋਰ ਸਾਥੀ ਨੂੰ ਗ੍ਰਿਫਤਾਰ ਕਰਕੇ 3 ਕਿੱਲੋ ਹੈਰੋਇਨ ਬਰਾਮਦ ਕੀਤੀ ਸੀ ਅਤੇ ਉਸੇ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਹੋਰ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ 2 ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਹੁਣ ਤੱਕ ਪੁਲਿਸ ਨੇ ਕੁੱਲ 15 ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ, ਜਿਹਦੀ ਜਾਣਕਾਰੀ ਸਬ ਇੰਸਪੈਕਟਰ ਹਰਪ੍ਰੀਤ ਸਿੰਘ ਵੱਲੋਂ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ।
ਇਹ ਅਸੀਂ ਕਾਊਂਟਰ ਇੰਟੈਲੀਜੈਂਸ ਦੀ ਟੀਮ ਵੱਲੋਂ ਮਤਲਬ 2-3 ਦਿਨ ਪਹਿਲਾਂ 10 ਕਿਲੋ ਹੈਰੋਇਨ ਦੇ ਨਾਲ ਹਰਮਨਦੀਪ ਸਿੰਘ ਵਾਸੀ ਗੁਮਾਨਪੁਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਕੋਲ 10 ਕਿਲੋ ਹੈਰੋਇਨ ਮਤਲਬ ਰਿਕਵਰ ਹੋਈ ਸੀ। ਤੇ ਇਸ ਤੋਂ ਬਾਅਦ ਲਵਪ੍ਰੀਤ ਸਿੰਘ ਵਾਸੀ ਅਟਾਰੀ ਤੋਂ 3 ਕਿਲੋ ਹੈਰੋਇਨ ਦੇ ਨਾਲ ਤੇ ਅੱਜ ਇਹਦੇ ਫਰਦਿੰਗ ਸਟਾਫ ਤੇ ਹਰਮਨ ਕੋਲ ਦੁਬਾਰਾ 2 ਕਿਲੋ ਹੈਰੋਇਨ ਰਿਕਵਰ ਹੋਈ ਹੈ। ਟੋਟਲ 15 ਕਿਲੋ ਰਿਕਵਰੀ ਹੋ ਚੁੱਕੀ ਹੈ ਜੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹਨਾਂ ਦਾ 3 ਦਿਨ ਦਾ ਰਿਮਾਂਡ ਮਿਲ ਗਿਆ ਜੀ, 25 ਤੱਕ।
ਸਰ, ਇਹਨਾਂ ਦੀ ਤਾਰਾਂ ਕਿਤੇ ਪਾਕਿਸਤਾਨ ਦੇ ਨਾਲ ਜੁੜੀ ਹੈ?
ਹਾਂਜੀ, ਇਹਨਾਂ ਦੀਆਂ ਪਾਕਿਸਤਾਨ ਦੇ ਨਾਲ ਤਾਰਾਂ ਜੁੜੀਆਂ ਜੀ। ਚਾਚਾ ਨਾਮ ਦਾ ਵਿਅਕਤੀ ਆ ਜੋ ਮਤਲਬ ਇਹਨਾਂ ਨੂੰ ਡੀਲ ਕਰਦਾ ਪਿਆ।
ਹੋਰ ਕੀ ਕੁਝ ਬਰਾਮਦ ਹੋਇਆ ਜੀ ਇਹਨਾਂ ਦੇ ਕੋਲ?
ਫਿਲਹਾਲ ਇਹਨਾਂ ਕੋਲ ਹੈਰੋਇਨ ਰਿਕਵਰ ਹੋਈ ਆ, ਮੇਬੀ ਕੋਈ ਹੋਰ ਰਿਕਵਰੀ ਵੀ ਹੋ ਸਕਦੀ ਹੈ, ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਅੱਗੇ ਚੱਲਦੀ ਪਈ ਆ ਜੀ।
ਲੱਗਦਾ ਕਿ 3 ਦਿਨ ਦਾ ਜਿਹੜਾ ਰਿਮਾਂਡ ਮਿਲਿਆ, ਇਹਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ ਇਹਨਾਂ ਦੇ?
ਹਾਂ, ਹੋ ਸਕਦਾ ਜੀ, ਬਿਲਕੁਲ। ਇਨਵੈਸਟੀਗੇਸ਼ਨ ਵਿੱਚ ਜੋ ਵੀ ਅੱਗੇ ਨਾਮ ਸਾਹਮਣੇ ਆਉਣਗੇ, ਉਹਨਾਂ ਨੂੰ ਗ੍ਰਿਫਤਾਰ ਜ਼ਰੂਰ ਕੀਤਾ ਜਾਵੇਗਾ।
ਕੋਈ ਗੱਡੀ ਵੀ ਬਰਾਮਦ ਹੋਈ ਹੈ ਸਰ ਤੇ ਕੱਲਾ ਨਸ਼ਾ ਹੀ ਬਰਾਮਦ ਹੋਇਆ ਜੀ?
ਨਹੀਂ, ਇਕੱਲਾ ਨਸ਼ਾ ਬਰਾਮਦ ਹੋਇਆ ਜੀ, ਇੱਕ ਮੋਟਰਸਾਈਕਲ ਹੋਇਆ ਫਸਟ ਹਰਮਨ ਦੇ ਕੋਲੋਂ।
ਇਹ ਲੱਗਦਾ ਕਿ ਚੈਨ ਹੈਗੀ ਹੈ ਕਿ ਚੈਨ ਦੇ ਉੱਪਰ ਵੀ?
ਹਾਂ, ਬਿਲਕੁਲ ਜੀ, ਹੈਗੀ ਆ ਜੀ, ਚੈਨ ਹੈਗੀ ਆ ਬਿਲਕੁਲ।
ਤਾਂ ਦੱਸ ਦਈਏ ਕਿ ਨਸ਼ਿਆਂ ਦੇ ਖਿਲਾਫ ਲਗਾਤਾਰ ਪੁਲਿਸ ਸਰਗਰਮ ਹੈ ਤੇ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।